ਸਵਰਗ, ਅਦਨ, ਪੈਰਾਡਾਈਜ਼, ਇਹ ਸ਼ਬਦ ਆਪਾਂ ਅਕਸਰ ਸੁਣਦੇ ਹਾਂ ਤੇ ਕਈ ਵਾਰ ਲੱਗਦਾ ਹੈ ਕਿ ਇਹ ਸਭ ਇੱਕੋ ਹੀ ਜਗ੍ਹਾ ਦੇ ਨਾਂ ਨੇ। ਪਰ ਕੀ ਸੱਚਮੁੱਚ ਇੰਜ ਹੈ? ਆਓ ਅੱਜ ਇਸ ਪੂਰੀ ਉਲਝਣ ਨੂੰ ਸੁਲਝਾਈਏ ਤੇ ਸਰੋਤਾਂ ਦੇ ਹਿਸਾਬ ਨਾਲ ਸਮਝੀਏ ਕਿ ਇਹਨਾਂ ਤਿੰਨਾਂ ਵਿੱਚ ਅਸਲ 'ਚ ਫਰਕ ਕੀ ਹੈ।
ਤਾਂ ਸਭ ਤੋਂ ਵੱਡਾ ਸਵਾਲ ਇਹੀ ਹੈ ਕਿ ਕੀ ਇਹ ਸਿਰਫ ਇੱਕੋ ਹੀ ਜਗ੍ਹਾ ਦੇ ਵੱਖ-ਵੱਖ ਨਾਂ ਨੇ ਜਾਂ ਫਿਰ ਇਹ ਤਿੰਨ ਬਿਲਕੁਲ ਅਲੱਗ-ਅਲੱਗ ਥਾਵਾਂ ਦੀ ਗੱਲ ਹੋ ਰਹੀ ਹੈ? ਚਲੋ ਇਸ ਗੁੱਥੀ ਨੂੰ ਖੋਲ੍ਹਦੇ ਹਾਂ। ਅੱਜ ਦੇ ਸਫ਼ਰ ਵਿੱਚ ਆਪਾਂ ਪੰਜ ਪੜਾਅ ਪਾਰ ਕਰਾਂਗੇ। ਪਹਿਲਾਂ ਦੇਖਾਂਗੇ ਕਿ ਇਹ ਨਾਂ ਕਿੱਥੋਂ ਆਏ, ਫਿਰ ਤਿੰਨ ਵੱਖਰੇ-ਵੱਖਰੇ ਪੈਰਾਡਾਈਜ਼ ਬਾਰੇ ਜਾਣਾਂਗੇ, ਉਸ ਤੋਂ ਬਾਅਦ ਉੱਥੋਂ ਦੀਆਂ ਕੁਝ ਖਾਸ ਕਹਾਣੀਆਂ ਤੇ ਨਜ਼ਰ ਮਾਰਾਂਗੇ, ਧਰਤੀ ਦੇ ਭਵਿੱਖ ਬਾਰੇ ਗੱਲ ਕਰਾਂਗੇ ਤੇ ਅਖੀਰ ਵਿੱਚ ਸਭ ਤੋਂ ਜ਼ਰੂਰੀ ਸਵਾਲ ਦਾ ਜਵਾਬ ਲੱਭਾਂਗੇ ਕਿ ਉੱਥੇ ਦਾਖਲਾ ਕਿਸ ਨੂੰ ਮਿਲਦਾ ਹੈ। ਤਾਂ ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਇਹਨਾਂ ਸ਼ਬਦਾਂ ਦੀ ਜੜ ਤੋਂ। ਆਖਰ ਇਹ ਸ਼ਬਦ ਆਏ ਕਿੱਥੋਂ? ਦੇਖੋ, ਕਮਾਲ ਦੀ ਗੱਲ ਇਹ ਹੈ ਕਿ ਇਹ ਤਿੰਨੋਂ ਸ਼ਬਦ ਅਸਲ 'ਚ ਇੱਕੋ ਹੀ ਤਰ੍ਹਾਂ ਦੀ ਖੂਬਸੂਰਤ ਜਗ੍ਹਾ ਵੱਲ ਇਸ਼ਾਰਾ ਕਰਦੇ ਨੇ, ਬਸ ਇਹਨਾਂ ਦੀਆਂ ਭਾਸ਼ਾਵਾਂ ਵੱਖਰੀਆਂ ਨੇ। ਅਦਨ ਹਿਬਰੂ ਭਾਸ਼ਾ ਦਾ ਸ਼ਬਦ ਹੈ, ਪੈਰਾਡਾਈਜ਼ ਯੂਨਾਨੀ ਤੋਂ ਆਇਆ ਹੈ ਤੇ ਸਵਰਗ ਇੱਕ ਆਮ ਸ਼ਬਦ ਹੈ ਜੋ ਆਪਾਂ ਵਰਤਦੇ ਹਾਂ। ਮਤਲਬ ਗੱਲ ਇੱਕੋ ਹੀ ਹੈ, ਨਾਂ ਵੱਖਰੇ ਵੱਖਰੇ ਨੇ। ਤਾਂ ਮੁੱਢਲੀ ਗੱਲ ਇਹ ਹੈ ਕਿ ਭਾਵੇਂ ਨਾਂ ਕੋਈ ਵੀ ਹੋਵੇ, ਗੱਲ ਪਰਮੇਸ਼ਵਰ ਦੀ ਬਣਾਈ ਇੱਕ ਖੂਬਸੂਰਤ ਜਗ੍ਹਾ ਦੀ ਹੋ ਰਹੀ ਹੈ। ਪਰ ਰੁਕੋ, ਕਹਾਣੀ 'ਚ ਅਸਲ ਮੋੜ ਤਾਂ ਹੁਣ ਆਉਣ ਵਾਲਾ ਹੈ।
ਅੱਛਾ, ਹੁਣ ਗੱਲ ਹੋਰ ਵੀ ਜ਼ਿਆਦਾ ਦਿਲਚਸਪ ਹੋਣ ਲੱਗੀ ਹੈ। ਭਾਵੇਂ ਇਹਨਾਂ ਸ਼ਬਦਾਂ ਦਾ ਮਤਲਬ ਇੱਕੋ ਜਿਹਾ ਹੈ, ਪਰ ਸਰੋਤ ਸਾਨੂੰ ਦੱਸਦੇ ਨੇ ਕਿ ਅਸਲ ਵਿੱਚ ਤਿੰਨ ਬਿਲਕੁਲ ਵੱਖਰੀਆਂ ਥਾਵਾਂ ਦੀ ਗੱਲ ਹੋਈ ਹੈ ਜਿਨ੍ਹਾਂ ਨੂੰ ਪੈਰਾਡਾਈਜ਼ ਕਿਹਾ ਗਿਆ ਹੈ।
ਜੀ ਹਾਂ, ਇੱਕ ਨਹੀਂ, ਦੋ ਨਹੀਂ, ਸਗੋਂ ਪੂਰੇ ਤਿੰਨ ਵੱਖ-ਵੱਖ ਪੈਰਾਡਾਈਜ਼। ਇੱਥੋਂ ਹੀ ਸਾਨੂੰ ਇਹਨਾਂ ਸੰਕਲਪਾਂ ਦੇ ਅੰਦਰ ਦਾ ਅਸਲ ਫਰਕ ਸਮਝ ਆਉਣਾ ਸ਼ੁਰੂ ਹੋਵੇਗਾ।
ਤਾਂ ਇਹ ਤਿੰਨ ਪੱਧਰ ਨੇ। ਪਹਿਲਾ, ਧਰਤੀ ਤੇ ਬਣਿਆ ਅਦਨ ਦਾ ਬਾਗ। ਦੂਜਾ, ਦੂਤਾਂ ਦਾ ਸਵਰਗ, ਇੱਕ ਰੂਹਾਨੀ ਜਗ੍ਹਾ। ਅਤੇ ਤੀਜਾ ਤੇ ਸਭ ਤੋਂ ਉੱਚਾ, ਉਹ ਸਥਾਨ ਜਿੱਥੇ ਖੁਦ ਪਰਮੇਸ਼ਰ ਦਾ ਨਿਵਾਸ ਹੈ। ਆਓ ਹੁਣ ਇਹਨਾਂ ਤਿੰਨਾਂ ਨੂੰ ਇੱਕ-ਇੱਕ ਕਰਕੇ ਸਮਝੀਏ।
ਚਲੋ ਹੁਣ ਇਹਨਾਂ ਤਿੰਨਾਂ ਪੈਰਾਡਾਈਜ਼ ਦੀਆਂ ਕਹਾਣੀਆਂ ਵਿੱਚ ਥੋੜਾ ਹੋਰ ਡੂੰਘਾ ਉਤਰੀਏ। ਦੇਖਦੇ ਹਾਂ ਉੱਥੇ ਕੌਣ-ਕੌਣ ਰਹਿੰਦਾ ਸੀ ਤੇ ਕੀ-ਕੀ ਖਾਸ ਘਟਨਾਵਾਂ ਵਾਪਰੀਆਂ।
ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਧਰਤੀ ਵਾਲੇ ਪੈਰਾਡਾਈਜ਼ ਦੀ। ਸਰੋਤਾਂ ਮੁਤਾਬਿਕ ਸ਼ੁਰੂਆਤ 'ਚ ਪੂਰੀ ਧਰਤੀ ਨੂੰ ਹੀ ਅਦਨ ਕਿਹਾ ਜਾਂਦਾ ਸੀ। ਇਸੇ ਧਰਤੀ ਤੇ ਇੱਕ ਖਾਸ ਜਗ੍ਹਾ ਸੀ ਜਿਸ ਨੂੰ ਅਦਨ ਦਾ ਬਾਗ ਕਹਿੰਦੇ ਸਨ। ਇਹ ਆਦਮ ਅਤੇ ਹਵਾ ਦਾ ਪਹਿਲਾ ਘਰ ਸੀ। ਇੱਥੇ ਹੀ ਜੀਵਨ ਦਾ ਰੁੱਖ ਵੀ ਸੀ। ਪਰ ਅਫਸੋਸ, ਇੱਕ ਬਹੁਤ ਵੱਡੇ ਹੜ੍ਹ ਵਿੱਚ ਇਹ ਖੂਬਸੂਰਤ ਜਗ੍ਹਾ ਤਬਾਹ ਹੋ ਗਈ।
ਹੁਣ ਆਉਂਦਾ ਹੈ ਦੂਜਾ ਪੈਰਾਡਾਈਜ਼, ਯਾਨੀ ਦੂਤਾਂ ਦਾ ਸਵਰਗ। ਇਹ ਇੱਕ ਰੂਹਾਨੀ ਸਥਾਨ ਹੈ। ਸਰੋਤ ਦੱਸਦੇ ਨੇ ਕਿ ਇੱਥੇ ਹੀ ਸ਼ੈਤਾਨ ਨੂੰ ਬਣਾਇਆ ਗਿਆ ਸੀ ਤੇ ਇੱਥੇ ਹੀ ਦੂਤਾਂ ਵਿਚਕਾਰ ਇੱਕ ਵੱਡੀ ਬਗਾਵਤ ਹੋਈ। ਅਤੇ ਹਾਂ, ਇਹੀ ਉਹ ਪੈਰਾਡਾਈਜ਼ ਹੈ ਜਿਸ ਦਾ ਵਾਅਦਾ ਯੀਸੂ ਨੇ ਸਲੀਬ ਤੇ ਆਪਣੇ ਨਾਲ ਮੌਜੂਦ ਚੋਰ ਨਾਲ ਕੀਤਾ ਸੀ।
ਤਾਂ ਮੋਟਾ-ਮੋਟਾ ਫਰਕ ਕੀ ਹੋਇਆ? ਧਰਤੀ ਦੇ ਅਦਨ ਵਿੱਚ ਜੀਵਨ ਦਾ ਸਿਰਫ ਇੱਕ ਰੁੱਖ ਸੀ, ਜਦਕਿ ਸਵਰਗੀ ਪੈਰਾਡਾਈਜ਼ ਵਿੱਚ ਬਹੁਤ ਸਾਰੇ ਹਨ।
ਧਰਤੀ ਵਾਲਾ ਪੈਰਾਡਾਈਜ਼ ਮਨੁੱਖਾਂ ਲਈ ਸੀ, ਜੋ ਕਿ ਹੁਣ ਨਸ਼ਟ ਹੋ ਚੁੱਕਿਆ ਹੈ। ਦੂਜਾ ਦੂਤਾਂ ਤੇ ਸੰਤਾਂ ਲਈ ਹੈ, ਜੋ ਅਜੇ ਵੀ ਵਫਾਦਾਰਾਂ ਦੀ ਉਡੀਕ ਕਰ ਰਿਹਾ ਹੈ।
ਪਰ ਜੇ ਧਰਤੀ ਦਾ ਪੈਰਾਡਾਈਜ਼ ਤਬਾਹ ਹੋ ਗਿਆ ਸੀ, ਤਾਂ ਕੀ ਇਸ ਦਾ ਮਤਲਬ ਇਹ ਹੋਇਆ ਕਿ ਕਹਾਣੀ ਖਤਮ? ਕੀ ਧਰਤੀ ਲਈ ਕੋਈ ਉਮੀਦ ਨਹੀਂ ਬਚੀ?
ਬਿਲਕੁਲ ਵੀ ਨਹੀਂ। ਸਰੋਤਾਂ ਵਿੱਚ ਇੱਕ ਬਹੁਤ ਵੱਡਾ ਵਾਅਦਾ ਹੈ ਕਿ ਧਰਤੀ ਨੂੰ ਦੁਬਾਰਾ ਉਸ ਦੀ ਪਹਿਲੀ ਖੂਬਸੂਰਤ ਅਦਨ ਵਰਗੀ ਹਾਲਤ ਵਿੱਚ ਵਾਪਸ ਲਿਆਂਦਾ ਜਾਵੇਗਾ। ਇਹ ਇੱਕ ਬਹੁਤ ਵੱਡੀ ਉਮੀਦ ਦੀ ਗੱਲ ਹੈ।
ਯਾਨੀ ਅੰਤਿਮ ਯੋਜਨਾ ਧਰਤੀ ਨੂੰ ਛੱਡ ਦੇਣ ਦੀ ਨਹੀਂ, ਬਲਕਿ ਇਸ ਨੂੰ ਪੂਰੀ ਤਰ੍ਹਾਂ ਨਵਾਂ ਬਣਾਉਣ ਦੀ ਹੈ, ਇੱਕ ਉਜਾੜ ਥਾਂ ਤੋਂ ਦੁਬਾਰਾ ਇੱਕ ਖਿੜਿਆ ਹੋਇਆ ਬਾਗ ਬਣਾਉਣ ਦੀ।
ਇਹ ਸਾਨੂੰ ਸਭ ਤੋਂ ਵੱਡੇ ਸਵਾਲ ਤੇ ਲਿਆਉਂਦਾ ਹੈ। ਜਦੋਂ ਧਰਤੀ ਦੁਬਾਰਾ ਪੈਰਾਡਾਈਜ਼ ਬਣੇਗੀ, ਤਾਂ ਉਸ ਪਵਿੱਤਰ ਸ਼ਹਿਰ ਵਿੱਚ ਰਹਿਣ ਦਾ ਹੱਕ ਕਿਸ ਨੂੰ ਮਿਲੇਗਾ? ਕੌਣ ਹੋਵੇਗਾ ਯੋਗ?
ਸਰੋਤ ਇਸ ਸਵਾਲ ਨੂੰ ਸਿੱਧਾ ਧਾਰਮਿਕ ਗ੍ਰੰਥਾਂ ਵਿੱਚੋਂ ਹੀ ਪੁੱਛਦਾ ਹੈ। ਮਤਲਬ ਅਹਿਮੀਅਤ ਸਿਰਫ ਜਗ੍ਹਾ ਦੀ ਨਹੀਂ, ਬਲਕਿ ਉਹਨਾਂ ਲੋਕਾਂ ਦੀ ਹੈ ਜਿਨ੍ਹਾਂ ਨੂੰ ਉੱਥੇ ਰਹਿਣ ਦੀ ਇਜਾਜ਼ਤ ਮਿਲੇਗੀ।
ਅਤੇ ਜਵਾਬ ਸੱਚਮੁੱਚ ਸੋਚਣ ਵਾਲਾ ਹੈ। ਸਰੋਤਾਂ ਮੁਤਾਬਿਕ ਦਾਖਲਾ ਸਿਰਫ ਵਿਸ਼ਵਾਸ ਤੇ ਨਹੀਂ, ਬਲਕਿ ਕਿਸੇ ਦੇ ਕਿਰਦਾਰ ਤੇ ਨਿਰਭਰ ਕਰਦਾ ਹੈ। ਗੱਲ ਹੈ ਇਮਾਨਦਾਰੀ ਨਾਲ ਜੀਵਨ ਜੀਣ ਦੀ, ਸਹੀ ਕੰਮ ਕਰਨ ਦੀ, ਦਿਲੋਂ ਸੱਚ ਬੋਲਣ ਦੀ, ਕਿਸੇ ਦੀ ਚੁਗਲੀ ਨਿੰਦਿਆ ਨਾ ਕਰਨ ਦੀ ਤੇ ਲਾਲਚ ਤੋਂ ਦੂਰ ਰਹਿਣ ਦੀ। ਇਹ ਗੁਣ ਹੀ ਉਸ ਸ਼ਹਿਰ ਦੇ ਦਰਵਾਜ਼ੇ ਦੀ ਚਾਬੀ ਹਨ।
ਇਸ ਨੂੰ ਇੰਜ ਸਮਝਿਆ ਜਾ ਸਕਦਾ ਹੈ ਜਿਵੇਂ ਸ਼ੁਰੂ ਵਿੱਚ ਪੂਰੀ ਧਰਤੀ ਅਦਨ ਸੀ, ਪਰ ਉਸ ਦੇ ਅੰਦਰ ਇੱਕ ਹੋਰ ਵੀ ਖਾਸ ਬਾਗ ਸੀ। ਬਿਲਕੁਲ ਉਸੇ ਤਰ੍ਹਾਂ ਭਵਿੱਖ ਦੇ ਬਹਾਲ ਕੀਤੇ ਪੈਰਾਡਾਈਜ਼ ਵਿੱਚ ਇੱਕ ਖਾਸ ਪਵਿੱਤਰ ਸ਼ਹਿਰ ਹੋਵੇਗਾ, ਯਾਨੀ ਸਭ ਤੋਂ ਖਾਸ ਤੇ ਸਭ ਤੋਂ ਪਵਿੱਤਰ ਸਥਾਨ।
ਤਾਂ ਅਖੀਰ ਵਿੱਚ ਸਵਾਲ ਇਹ ਬਚਦਾ ਹੈ ਕਿ ਇਹ ਪਵਿੱਤਰ ਸ਼ਹਿਰ ਸਿਰਫ ਇੱਕ ਮੰਜ਼ਿਲ ਹੈ ਜਿਸ ਦੀ ਸਾਨੂੰ ਉਡੀਕ ਕਰਨੀ ਚਾਹੀਦੀ ਹੈ, ਜਾਂ ਫਿਰ ਅਸਲ ਮਕਸਦ ਉਹਨਾਂ ਗੁਣਾਂ ਨੂੰ ਆਪਣੇ ਅੰਦਰ ਪੈਦਾ ਕਰਨ ਦੀ ਯਾਤਰਾ ਹੈ ਤਾਂ ਜੋ ਅਸੀਂ ਉਸ ਸ਼ਹਿਰ ਦੇ ਵਾਸੀ ਬਣਨ ਦੇ ਲਾਇਕ ਹੋ ਸਕੀਏ? ਸ਼ਾਇਦ ਅਸਲ ਸਫ਼ਰ ਮੰਜ਼ਿਲ ਤੱਕ ਪਹੁੰਚਣ ਦਾ ਨਹੀਂ, ਬਲਕਿ ਉਸ ਦੇ ਕਾਬਿਲ ਬਣਨ ਦਾ ਹੈ। ਇਸ ਬਾਰੇ ਸੋਚਣਾ ਬਣਦਾ ਹੈ।